ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਛੱਪੜ ਆ, ਜਿਹੜੇ ਗੰਧਲੇ ਛੱਪੜ ਆ, ਉਹਨਾਂ ਦੇ ਪਾਣੀ ਦੀ ਨਿਕਾਸੀ ਆਪਾਂ ਕਿਸ ਤਰੀਕੇ ਦੇ ਨਾਲ ਕਰ ਸਕਦੇ ਹਾਂ। ਛੱਪੜਾਂ ਦੇ ਨਵੀਨੀਕਰਨ ਦੇ ਬਾਰੇ ਆਪਾਂ ਅਲੱਗ ਤੋਂ ਇੱਕ ਐਪੀਸੋਡ ਦੇਵਾਂਗੇ। ਉਹਦੇ ਵਿੱਚ ਦੱਸਾਂਗੇ ਕਿ ਕਿਸ ਕਿਸ ਤਰੀਕੇ ਦੇ ਨਾਲ ਆਪਾਂ ਜਿਹੜਾ ਕਿਹੜੇ ਕਿਹੜੇ ਫੰਡਾਂ ਦੀ ਵਰਤੋਂ ਕਰਕੇ ਆਪਣੇ ਪਿੰਡਾਂ ਦੇ ਛੱਪੜ ਜਿਹੜੇ ਆ ਉਹਨਾਂ ਦੀ ਕਾਇਆ ਕਲਪ ਕਰ ਸਕਦੇ ਹਾਂ। ਪਰ ਅੱਜ ਦਾ ਐਪੀਸੋਡ ਸਿਰਫ ਇਸ ਚੀਜ਼ ਦੇ ਉੱਤੇ ਆ ਕਿ ਉਹਨਾਂ ਦੇ ਵਿੱਚ ਜਿਹੜਾ ਗੰਧਲਾ ਪਾਣੀ ਆ, ਆਪਾਂ ਉਸ ਪਾਣੀ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਬਾਹਰ ਕੱਢ ਸਕਦੇ ਹਾਂ, ਕਿਸ ਵਿਧੀ ਦੇ ਰਾਹੀਂ ਜਿਹੜਾ ਸੌਖਾ ਤੇ ਸਸਤਾ ਜਿਹੜਾ ਉਹ ਤਰੀਕਾ ਹੋਵੇ। ਇਹਦੇ ਵਿੱਚ ਆਮ ਕਰਕੇ ਦੇਖਦੇ ਹਾਂ ਕਿ ਪੰਚਾਇਤਾਂ ਦੇ ਵੱਲੋਂ ਦੋ ਤਰੀਕੇ ਜਿਹੜੇ ਆ ਆਲਰੇਡੀ ਵਰਤੇ ਜਾਂਦੇ ਆ, ਜਿਹਦੇ ਵਿੱਚ ਮੋਨੋਬਲਾਕ ਦੀ ਮੋਟਰ ਦੀ ਵਰਤੋਂ ਕੀਤੀ ਜਾਂਦੀ ਹੈ, ਜਿਹੜੀਆਂ 3 ਫੇਸ ਆਪਣੀਆਂ ਪੁਰਾਣੀਆਂ ਵਰਤਦੇ ਹੁੰਦੇ ਹਾਂ ਆਪਾਂ ਪੁਰਾਣੇ ਸਮੇਂ ਦੇ ਵਿੱਚ ਸਾਡੇ ਏਰੀਏ ਦੇ ਵਿੱਚ। ਸੋ ਤੇ ਦੂਸਰਾ ਤਰੀਕਾ ਜਿਹੜਾ ਵਾ ਡੀਜ਼ਲ ਪੰਪ ਦੀ ਵਰਤੋਂ ਕਰਕੇ ਜਿਹੜਾ ਪੰਚਾਇਤਾਂ ਆਪਣਾ ਪਾਣੀ ਜਿਹੜਾ ਉਹ ਛੱਪੜਾਂ ਦੇ ਵਿੱਚੋਂ ਬਾਹਰ ਕੱਢਦੀਆਂ ਨੇ। ਜਿਹੜਾ ਮੋਨੋਬਲਾਕ ਮੋਟਰ ਆ, ਉਹਦੇ ਵਿੱਚ ਪੱਖੀ ਛੋਟੀ ਹੋਣ ਦਾ ਕਰਕੇ ਉਹਦੇ ਵਿੱਚ ਜੇਕਰ ਕੋਈ ਚਿੱਕੜ ਵਗੈਰਾ ਆਉਂਦਾ ਜਾਂ ਕੁਛ ਇੱਦਾਂ ਦੀ ਸਮੱਸਿਆ ਜਿਹੜੀ ਆ, ਉਹ ਬਾਰ-ਬਾਰ ਹਵਾ ਕੱਢਣੀ ਜਾਂ ਉਹ ਖਪਾਅ ਬਹੁਤ ਜ਼ਿਆਦਾ ਉਹਦਾ ਤੇ ਉਹ ਥੋੜ੍ਹਾ ਚਿਰ ਚੱਲ ਕੇ ਜਿਹੜਾ ਵਾ ਉਸ ਸੜਨ ਵਰਗੀਆਂ ਸਮੱਸਿਆਵਾਂ ਜਿਹੜੀਆਂ ਅਕਸਰ ਜਿਹੜਾ ਵਾ ਉਹ ਪੰਚਾਇਤਾਂ ਨੂੰ ਦਾ ਸਾਹਮਣਾ ਜਿਹੜਾ ਵਾ ਉਹ ਕਰਨਾ ਪੈਂਦਾ। ਦੂਸਰਾ ਜਿਹੜਾ ਆਪਸ਼ਨ ਕਹੀ ਆਪਾਂ ਵੀ ਡੀਜ਼ਲ ਪੰਪ ਦੀ, ਡੀਜ਼ਲ ਪੰਪ ਦੇ ਨਾਲ ਜਿਹੜਾ ਵਾ ਉਹ ਇੱਕ ਵਾਰੀ ਪੰਪ ਨੂੰ ਖਰੀਦ ਜ਼ਰੂਰ ਲੈਂਦੇ ਹਾਂ, ਪਰ ਉਹਨੂੰ ਚਲਾਉਣਾ ਜਿਹੜਾ ਵਾ ਉਹ ਬੜਾ ਪੰਚਾਇਤਾਂ ਲਈ ਥੋੜ੍ਹਾ ਔਖਾ ਹੋ ਜਾਂਦਾ, ਕਿਉਂਕਿ ਉਹਦੇ ਲਈ ਬਜਟ ਚਾਹੀਦਾ। ਉਹ ਡੀਜ਼ਲ ਦੀ ਖਪਤ ਜਿਹੜੀ ਆ ਉਹ ਕਾਫੀ ਜ਼ਿਆਦਾ ਜਿਹੜੀ ਆ ਉਹ ਹੁੰਦੀ ਆ। ਪਰ ਇਹਦੇ ਲਈ ਸਭ ਤੋਂ ਜਿਹੜਾ ਵਧੀਆ ਕਾਰਗਰ ਤਰੀਕਾ ਵਾ, ਜਿਹੜਾ ਅਸੀਂ ਪਿਛਲੇ 5 ਸਾਲਾਂ ਤੋਂ ਆਪਣੇ ਪਿੰਡ ਦੇ ਛੱਪੜਾਂ ਦੇ ਵਿੱਚ ਜਿਹੜਾ ਉਹ ਵਰਤਦੇ ਆ ਰਹੇ ਹਾਂ, ਉਹ ਤਰੀਕਾ ਹੈਗਾ ਕਿ ਇੱਕ ਮੱਡ ਪੰਪ ਜਿਹੜੇ ਆ ਉਹ, ਜਿਹਨੂੰ ਆਪਾਂ ਸੀਵਰੇਜ ਪੰਪ ਵੀ ਬੋਲ ਦਿੰਦੇ ਆ, ਜੇਕਰ ਕਿਸੇ ਨੇ ਪਰਚੇਜ ਕਰਨਾ ਹੋਵੇ ਤਾਂ ਸੀਵਰੇਜ ਪੰਪ ਵੀ ਉਹਨੂੰ ਕਹਿੰਦੇ ਆ। ਮੱਡ ਪੰਪ ਜਿਹੜਾ ਵਾ ਉਹਦੀ ਵਰਤੋਂ ਆਪਾਂ ਕਰ ਸਕਦੇ ਹਾਂ। ਇਹਦੇ ਵਿੱਚ ਜਿਹੜਾ ਕਾਫੀ ਕੰਪਨੀਆਂ ਦੇ ਵਿੱਚ, ਲਗਭਗ ਸਾਰੀਆਂ ਕੰਪਨੀਆਂ ਦੇ ਵਿੱਚ ਹੀ ਤੁਹਾਨੂੰ ਜਿਹੜਾ ਵਾ ਉਹ ਪੰਪ ਜਿਹੜਾ ਉਹ ਅਵੇਲੇਬਲ ਮਿਲੇਗਾ। ਪਰ ਅਸੀਂ ਜਿਹੜਾ ਵਰਤਦੇ ਹਾਂ, ਅਸੀਂ ਟੈਕਸਮੋ ਕੰਪਨੀ ਦਾ ਜਿਹੜਾ ਵਾ ਇੱਥੋਂ ਬਟਾਲੇ ਤੋਂ ਹੀ ਲੋਕਲ ਪਰਚੇਜ ਕੀਤਾ ਵਾ। ਤੁਹਾਡੇ ਸਾਰਿਆਂ ਦੇ ਸ਼ਹਿਰਾਂ ਦੇ ਲਾਗੇ ਛਾਗੇ ਜਿਹੜੇ ਕਿਸੇ ਵੀ ਨੇੜੇ ਤੇੜੇ ਸ਼ਹਿਰ ਤੋਂ ਤੁਸੀਂ ਆਪਣਾ ਉਹ ਪੰਪ ਜਿਹੜਾ ਆਰਾਮ ਨਾਲ ਖਰੀਦ ਸਕਦੇ ਹੋ। ਉਹਦਾ ਫਾਇਦਾ ਇਹ ਹੈ ਕਿ ਜਦੋਂ ਪਾਣੀ ਹੁੰਦਾ ਵਾ ਤਾਂ ਉਦੋਂ ਚੱਲਦਾ, ਤੇ ਜਦੋਂ ਪਾਣੀ ਖਤਮ ਹੁੰਦਾ ਉਹ ਆਪਣੇ ਆਪ ਹੀ ਜਿਹੜਾ ਵਾ ਉਹ ਪੰਪ ਬੰਦ ਹੋ ਜਾਂਦਾ। ਦੂਸਰਾ ਉਹਦਾ ਇਹ ਵਾਧਾ ਵਾ ਕਿ ਉਹ ਸਿੰਗਲ ਫੇਸ ਆ, 1.5 HP ਦਾ ਵਾ ਤੇ ਬੜਾ ਈਜ਼ੀ ਟੂ ਯੂਜ਼ ਆ ਉਹਨੂੰ, ਵੀ ਸਿੱਧਾ ਹੀ ਉਹਨੂੰ ਸੱਟ ਦੇਣਾ। ਤੁਸੀਂ ਵੀਡੀਓ ਦੇਖੀ ਹੋਏਗੀ ਕੱਲ੍ਹ ਵਾਲੀ ਮੇਰੀ। ਸੋ ਉਹ ਬੜਾ ਵਧੀਆ ਚੀਜ਼ ਹੈਗੀ ਆ। ਹੁਣ ਆਪਾਂ ਉਹਦੇ ਤੇ ਗੱਲ ਕਰਦੇ ਹਾਂ ਵੀ ਉਹਨੂੰ ਖਰੀਦਣਾ ਕਿਵੇਂ ਆ, ਪੰਚਾਇਤਾਂ ਨੇ ਉਸ ਚੀਜ਼ ਨੂੰ, ਉਸ ਮੱਡ ਪੰਪ ਨੂੰ ਆਪਾਂ ਖਰੀਦਣਾ ਕਿਵੇਂ ਆ।
ਮੱਡ ਪੰਪ ਖਰੀਦਣ ਲਈ ਤੁਸੀਂ ਆਪਣੇ ਜਿਹੜੇ ਫੰਡ ਨੇ, ਜਿਹੜੇ ਫਾਈਨਾਂਸ ਦੇ ਫੰਡ ਨੇ, ਉਹਨਾਂ ਫੰਡਾਂ ਦੇ ਵਿੱਚੋਂ ਤੁਸੀਂ ਜਿਹੜੇ ਟਾਈਡ ਫੰਡ ਆ, ਜਿੱਦਾਂ ਜਿਹੜੇ ਅਨਟਾਈਡ ਫੰਡ ਆ ਉਹਦੀ ਨਹੀਂ ਮੈਂ ਗੱਲ ਕਰਦਾ, ਟਾਈਡ ਫੰਡ ਜਿਹੜੇ, ਜਿਨ੍ਹਾਂ ਨੂੰ ਆਪਾਂ ਕੁਝ ਕੰਮਾਂ ਲਈ ਜਿਹੜਾ ਪਾਣੀ ਦੇ ਸਾਫ਼ ਪਾਣੀ ਲਈ ਜਾਂ ਗੰਦਲੇ ਪਾਣੀ ਲਈ ਜਾਂ ਨਾਲੇ ਵਗੈਰਾ ਲਈ ਆਪਾਂ ਵਰਤਣਾ ਹੁੰਦਾ, ਉਹ ਫਿਕਸ ਫੰਡ ਹੁੰਦੇ ਨੇ। ਉਹਨਾਂ ਨੂੰ ਹੋਰ ਕਿਤੇ ਪਿੰਡ ਦੇ ਵਿੱਚ ਜਿਹੜਾ ਵਾ ਉਹ ਨਹੀਂ ਵਰਤਿਆ ਜਾ ਸਕਦਾ, ਪਰ ਉਸ ਫੰਡ ਦੇ ਵਿੱਚੋਂ, ਟਾਈਡ ਫੰਡ ਦੇ ਵਿੱਚੋਂ ਤੁਸੀਂ ਇਹ ਵਾਲਾ ਪੰਪ ਜਿਹੜਾ ਉਹ ਪਰਚੇਜ ਕਰ ਸਕਦੇ ਹੋ। ਸੋ ਇਹਦੇ ਵਿੱਚ ਜੇਕਰ ਮੈਂ ਤੁਹਾਨੂੰ ਮਤਾ ਵੀ ਦੱਸਾਂਗਾ ਵੀ ਜਦੋਂ ਤੁਸੀਂ ਉਹਨੂੰ ਪਰਚੇਜ ਕਰਨਾ ਵਾ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਉਹਨੂੰ ਪਰਚੇਜ ਕਰਨਾ। ਮੈਂ ਮਤਾ ਤੁਹਾਨੂੰ ਪੜ੍ਹ ਕੇ ਦੱਸ ਦਿਆਂ ਜਿਹੜਾ ਮਤਾ ਸਾਡੀ ਪੰਚਾਇਤ ਨੇ ਪਾਇਆ। ਇਹਦੇ ਵਿੱਚ ਆਪਾਂ ਪਹਿਲਾ ਪੈਰਾ ਜਿਸ ਤਰੀਕੇ ਨਾਲ ਲਿਖਦੇ ਹਾਂ, ਅੱਜ ਮਿਤੀ 1 ਅਪ੍ਰੈਲ 2025 ਨੂੰ ਗ੍ਰਾਮ ਪੰਚਾਇਤ Dhardeo ਸਰਦਾਰਾਂ ਦੀ ਮੀਟਿੰਗ ਸਰਪੰਚ ਬਲਵਿੰਦਰ ਕੌਰ ਦੀ ਪ੍ਰਧਾਨਗੀ ਹੇਠਾਂ ਹੋਈ ਤੇ ਕੋਰਮ ਪੂਰਾ ਹੈ ਤੇ ਹੇਠਾਂ ਲਿਖੀ ਕਾਰਵਾਈ ਕੀਤੀ ਗਈ। ਪੰਚਾਇਤ ਵੱਲੋਂ ਲੋਕ ਹਿੱਤ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਫੈਸਲਾ ਲਿਆ ਗਿਆ ਹੈ ਕਿ ਪਿੰਡ ਦੇ ਛੱਪੜ ਜੋ ਕਿ ਪਾਣੀ ਨਾਲ ਭਰੇ ਹੋਏ ਹਨ, ਉਹਨਾਂ ਨੂੰ ਖਾਲੀ ਕਰਨ ਲਈ 1.5 BHP ਦਾ ਸੀਵਰੇਜ ਕਮ ਮੱਡ ਪੰਪ ਜਿਹੜਾ ਉਹ ਖਰੀਦਿਆ ਜਾਵੇ। ਉਕਤ ਪੰਪ ਡੀਜ਼ਲ ਪੰਪ ਨਾਲੋਂ ਕੀਮਤ ਵਿੱਚ ਵੀ ਘੱਟ ਹੈ ਅਤੇ ਉਕਤ ਪੰਪ ਨੂੰ ਚਲਾਉਣ ਲਈ ਡੀਜ਼ਲ ਦੀ ਵੀ ਜ਼ਰੂਰਤ ਨਹੀਂ ਹੈ ਹੋਵੇਗੀ, ਜਿਸ ਨਾਲ ਪੰਚਾਇਤ ਤੇ ਵਾਧੂ ਬੋਝ ਨਹੀਂ ਪਵੇਗਾ। ਇਸ ਲਈ 15ਵੇਂ ਵਿੱਤ ਦੇ ਟਾਈਡ ਫੰਡ ਦੇ ਵਿੱਚੋਂ ਉਕਤ ਪੰਪ ਨੂੰ ਖਰੀਦਣ ਸੰਬੰਧੀ ਮਤਾ ਸਰਬਸੰਮਤੀ ਨਾਲ ਪਾਸ ਕੀਤਾ ਜਾਂਦਾ। ਇਹਦੇ ਵਿੱਚ ਫਿਰ ਅਗਲੇ ਬੰਨੇ ਲੜੀ ਨੰਬਰ, ਨੰਬਰ 1 ਸੀਵਰੇਜ ਪੰਪ, ਉਹਦੀ ਕੀਮਤ ਅਗਲੇ ਬੰਨੇ ਆਪਾਂ ਲਿਖ ਦੇਣੀ ਆ। ਮੈਂ ਤੁਹਾਨੂੰ ਇਹਦੀ ਐਵਰੇਜ ਉੱਦਾਂ ਵੈਸੇ ਪ੍ਰਾਈਸ ਦੱਸ ਦਿਆਂ, ਤੁਹਾਡੇ ਏਰੀਏ ਦੇ ਵਿੱਚ ਵੇਰੀਏਸ਼ਨ ਹੋ ਸਕਦੀ ਆ, ਘੱਟ ਵੀ ਹੋ ਸਕਦਾ, ਜ਼ਿਆਦਾ ਵੀ ਹੋ ਸਕਦਾ, ਪਰ ਇਹ ਸਾਨੂੰ ਇੱਥੇ ਤਕਰੀਬਨ 19,000 ਦਾ ਜਿਹੜਾ ਵਾ ਉਹ ਪਿਆ ਵਾ। ਇਹਦੇ ਤੋਂ ਅਲੱਗ ਸਟਾਰਟਰ ਪੈਨਲ ਜਿਹੜਾ ਵਾ ਉਹ ਤੇ ਜਿਹੜੀ ਪਾਈਪ ਆਪਾਂ ਵਰਤਦੇ ਆ, ਜਿਹਨੂੰ ਆਪਾਂ ਬੋਰਾ ਪਾਈਪ ਵੀ ਬੋਲਦੇ ਆ, ਪਲਾਸਟਿਕ ਦੀ ਪਾਈਪ ਜਿਹੜੀ ਹੁੰਦੀ ਆ, ਉਹ ਵੀ ਤੁਸੀਂ ਵੀਡੀਓ ਦੇ ਵਿੱਚ ਦੇਖੀ ਹੋਏਗੀ। ਇਹਦਾ ਕੁੱਲ ਜਿਹੜਾ ਜੋੜ ਆ, ਕੁੱਲ ਜੋੜ ਲਾ ਕੇ ਤੇ ਇਹਦੇ ਤੋਂ ਥੱਲੇ ਹੇਠਾਂ ਪੈਰਾ ਲਿਖਣਾ, ਇਸ ਸੰਬੰਧੀ ਕੁੱਲ 3 ਫਰਮਾਂ ਤੋਂ ਕੋਟੇਸ਼ਨਾਂ ਪ੍ਰਾਪਤ ਕੀਤੀਆਂ ਸਨ। ਤੁਸੀਂ ਜਦੋਂ ਪਰਚੇਜ ਕਰਨਾ ਵਾ ਪੰਪ ਤੇ ਜਿੱਥੋਂ ਤੁਹਾਨੂੰ ਲੱਗਦਾ ਵੀ ਇਹ ਠੀਕ ਆ ਆਪਾਂ ਨੂੰ, ਵੈਸੇ ਤੇ ਇਹ ਆ ਵੀ ਆਪਾਂ ਘੱਟੋ ਘੱਟ 3 ਫਰਮਾਂ ਤੋਂ ਜਿਹੜਾ ਵਾ ਉਹ ਕੋਟੇਸ਼ਨਾਂ ਲੈਣੀਆਂ ਵਾ। ਕੋਟੇਸ਼ਨਾਂ ਲੈ ਕੇ ਤੇ ਉਹਦੇ ਵਿੱਚ ਜਿਹੜੀ ਸਭ ਤੋਂ ਘੱਟ ਰੇਟ ਵਾਲੀ ਕੋਟੇਸ਼ਨ ਆ ਤੁਹਾਨੂੰ ਲੱਗਦਾ, ਤੇ ਉੱਥੋਂ ਆਪਾਂ ਉਹ ਪਰਚੇਜਿੰਗ ਜਿਹੜੀ ਆ ਉਹ ਪਾਉਣੀ ਹੁੰਦੀ ਆ। ਉਹਨਾਂ ਦੇ ਵਿੱਚੋਂ ਇਸ ਸੰਬੰਧੀ ਕੁੱਲ 3 ਫਰਮਾਂ ਤੋਂ ਕੋਟੇਸ਼ਨ ਪ੍ਰਾਪਤ ਕੀਤੀਆਂ ਗਈਆਂ ਸਨ, ਜਿਨ੍ਹਾਂ ਵਿੱਚੋਂ ਵਰਮਾ ਬ੍ਰਦਰਜ਼ ਵੱਲੋਂ ਕੁਆਲਿਟੀ ਅਤੇ ਰੇਟ ਵਾਜਬ ਦਿੱਤੇ ਗਏ ਹਨ। ਉਹ ਤੁਹਾਡਾ ਜਿਹੜਾ ਫਰਮ ਹੋਏਗੀ ਉਹ ਤੁਸੀਂ ਇੱਥੇ ਇਹਦੀ ਥਾਂ ਤੇ ਜਿਹੜਾ ਉਹ ਮੈਂਸ਼ਨ ਕਰ ਦਿਓ, ਜਿਸ ਦੀ ਬੈਂਕ ਡਿਟੇਲ ਹੇਠਾਂ ਲਿਖੇ ਅਨੁਸਾਰ ਆ। ਉਹਦੀ ਬੈਂਕ ਦਾ ਨਾਂ, ਉਹਦਾ ਪਹਿਲਾਂ ਫਰਮ ਦਾ ਨਾਂ, ਬੈਂਕ ਦਾ ਨਾਂ, ਉਹਦਾ ਐਡਰੈਸ, ਉਹਦਾ ਅਕਾਊਂਟ ਨੰਬਰ, ਉਹਦਾ IFSC code. ਸਭ ਤੋਂ ਹੇਠਾਂ ਲਿਖ ਦੇਣਾ, ਉਕਤ ਮਤਾ ਸਰਬਸੰਮਤੀ ਨਾਲ ਪਾਸ ਹੈ ਅਤੇ ਅਗਲੇਰੀ ਕਾਰਵਾਈ ਹਿੱਤ BDPO Raiya ਨੂੰ ਪੇਸ਼ ਹੈ, ਪ੍ਰਵਾਨ ਹੈ। ਸੋ ਇਹ ਤਰੀਕਾ ਵਾ, ਇਸ ਤਰੀਕੇ ਦੇ ਨਾਲ ਤੁਸੀਂ ਆਪਣਾ ਮਤਾ ਜਿਹੜਾ ਵਾ ਉਹ ਪਾ ਸਕਦੇ ਹੋ। ਤੇ ਮਤੇ ਦੇ ਵਿੱਚ ਤੁਸੀਂ ਜਿਸ ਤਰੀਕੇ ਦੇ ਨਾਲ ਅਸੀਂ 15ਵੇਂ ਵਿੱਤ ਦੇ ਵਿੱਚੋਂ ਜਿਹੜਾ ਟਾਈਡ ਫੰਡ ਆ ਉਹਦੇ ਵਿੱਚੋਂ ਆਪਣੀ ਵਰਤੋਂ ਕਰਕੇ ਆਪਣੇ ਪਿੰਡ ਦੇ ਛੱਪੜ ਲਈ ਜਿਹੜਾ ਇਹ ਵਾਲਾ ਮੱਡ ਪੰਪ ਜਿਹੜਾ ਵਾ ਉਹ ਪਰਚੇਜ ਕੀਤਾ ਵਾ।
ਤੁਸੀਂ ਵੀ ਇਸ ਤਰੀਕੇ ਦੇ ਨਾਲ ਜਿਹੜਾ ਇਹੋ ਜਿਹੇ ਪੰਪ ਨੂੰ, ਇਸ ਪੰਪ ਨੂੰ ਤੁਸੀਂ ਖਰੀਦ ਕੇ, ਇਹਦੇ ਨਾਲ ਕੀ ਹੈ ਵੀ ਤੁਹਾਨੂੰ ਡੀਜ਼ਲ ਦੀ ਕੀਮਤ ਜਿਹੜੀ ਆ ਬਾਰ-ਬਾਰ ਪੰਚਾਇਤ ਨੂੰ ਉਹਦੇ ਬਿੱਲ ਪਾਣੇ, ਉਹਦਾ ਡੀਜ਼ਲ ਫੂਕਣਾ, ਉਹ ਜਿਹੜਾ ਵਾ ਉਹ ਜਿਹੜਾ ਕਾਸਟ ਵਾਈਜ਼ ਵੀ ਜਿਹੜਾ ਵਾ ਉਹ ਬੋਝ ਪੰਚਾਇਤ 'ਤੇ ਪੈਂਦਾ ਵਾ। ਇਹ ਵਨ ਟਾਈਮ ਇਨਵੈਸਟਮੈਂਟ ਆ। ਉਹਦੇ ਤੋਂ ਬਾਅਦ ਤੁਸੀਂ ਇਸ ਪੰਪ ਨੂੰ ਜਿਹੜਾ ਵਾ ਆਪਣੇ ਲਗਭਗ ਸਾਰੇ ਛੱਪੜਾਂ ਦੇ ਵਿੱਚ ਜਿਹੜਾ ਵਾ, ਜੇ ਦੋ ਤਿੰਨ ਛੱਪੜ ਹੈਗੇ ਆ, ਆਰਾਮ ਦੇ ਨਾਲ ਸਾਡੇ ਤਕਰੀਬਨ ਉੱਧਰਲੀ ਪੰਚਾਇਤ ਜਿਹੜੀ ਗ੍ਰਾਮ ਪੰਚਾਇਤ Dhardeo ਸੀ, ਉਹਦੇ ਵਿੱਚ ਸਾਡੇ ਕੋਲ ਤਿੰਨਾਂ ਛੱਪੜਾਂ ਦੇ ਵਿੱਚੋਂ ਜਿਹੜਾ ਵਾ ਇਹ ਪੰਪ ਜਿਹੜਾ ਸਾਡੇ ਲਈ ਸਫੀਸ਼ੀਐਂਟ ਸੀ, ਉਹ ਕੱਢੀ ਜਾਂਦਾ ਰਿਹਾ ਵਧੀਆ ਤਰੀਕੇ ਨਾਲ। ਸਾਡੇ ਸਾਰੇ ਛੱਪੜ ਜਿਹੜੇ ਆ ਉਹਨਾਂ ਨੂੰ ਸੁਕਾਉਣ ਦੇ ਵਿੱਚ ਜਿਹੜਾ ਇਹਦਾ ਵੱਡਾ ਹੱਥ ਰਿਹਾ। ਇਸ ਪੰਪ ਨੂੰ ਜਿਹੜਾ ਇਕੱਲਾ ਤੁਸੀਂ ਛੱਪੜਾਂ ਦੇ ਵਿੱਚੋਂ ਪਾਣੀ ਕੱਢਣ ਲਈ ਨਹੀਂ, ਹੋਰ ਵੀ ਕਾਫੀ ਜਿਹੜੇ ਆਪਣੇ ਕਾਰਜ ਆ ਉਹ ਆਪਾਂ ਕਰ ਸਕਦੇ ਹਾਂ। ਜਿਸ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦਿੰਦਾ ਵਾਂ, ਇੱਕ ਹੋਰ ਵੀ ਬੜਾ ਵੱਡਾ ਕਾਰਜ ਅਸੀਂ ਕੀਤਾ ਸੀ ਆਪਣੇ ਏਰੀਏ ਦੇ ਵਿੱਚ ਕਿ ਨਾਲਾ ਜਿਹੜਾ ਜਦੋਂ ਆਪਾਂ ਬਣਾਉਂਦੇ ਹਾਂ, ਨਵਾਂ ਨਾਲਾ ਬਣਾਉਂਦੇ ਹਾਂ, ਨਵੇਂ ਨਾਲੇ ਦੇ ਵਿੱਚ ਕੀ ਕਰਦੇ ਹਾਂ ਆਪਾਂ ਵੀ ਉਹ ਘਰਾਂ ਨੂੰ ਕਹਿੰਦੇ ਹਾਂ ਵੀ ਜੇ ਲੈਂਥ ਜ਼ਿਆਦਾ ਵਾ ਤੇ ਆਪਾਂ ਨੂੰ ਥੋੜ੍ਹਾ ਪ੍ਰੋਬਲਮ ਆਉਂਦੀ, ਆਪਾਂ ਲੋਕਾਂ ਦਾ ਪਾਣੀ ਬੰਦ ਕਰਦੇ ਹਾਂ। ਹੁਣ ਇਹਦੇ ਵਿੱਚ ਕੀ ਹੈਗਾ ਕਿ ਅਸੀਂ 1 ਕਿੱਲੇ ਦੀ ਚਾਲ ਬਣਾ ਕੇ ਤੇ ਉਹਨੂੰ ਬਾਈਪਾਸ ਕਰਕੇ ਤੇ ਮਗਰਲੇ ਬੰਨੇ ਜਿਹੜਾ ਨਾਲਾ ਤੁਸੀਂ ਆਪਾਂ ਬਣਾ ਦੇਣਾ ਵਾ, ਉਸ ਬਣੇ ਹੋਏ ਨਾਲੇ ਦੇ ਵਿੱਚ ਆਪਾਂ ਉਹਦੀ ਪਾਈਪ ਲਿਆਣ ਕੇ ਸੁੱਟ ਦਿੰਦੇ ਹਾਂ, ਉਹਨੂੰ ਗਾੜਲੇ ਬੰਨੇ ਡਾਪ ਲਾ ਕੇ ਪਿਛਲੇ ਬੰਨੇ ਉਹਦਾ ਪਾਣੀ ਛੱਡਦੇ ਹਾਂ। ਜਦੋਂ ਪਿਛਲੇ ਬੰਨੇ ਪਾਣੀ ਛੱਡਦੇ ਹਾਂ ਤੇ ਉਹਦੇ ਨਾਲ ਵੀ ਆਪਾਂ ਨੂੰ ਬਾਰ-ਬਾਰ ਉਹਦੀ ਤਰਾਈ ਵੀ ਨਹੀਂ ਕਰਨੀ ਪੈਂਦੀ ਤੇ ਮਜ਼ਬੂਤੀ ਵੀ ਅਗਲੇ ਬੰਨੇ ਨਾਲੇ ਦੀ ਬਣਦੀ ਜਾਂਦੀ ਸੀ। ਇੱਕ ਇੱਕ ਕਿੱਲੇ ਦੀ ਗੁੰਜਾਇਸ਼ ਕੱਢਦਿਆਂ ਆ ਜਿਹੜਾ ਵਾ ਗਾੜਲੇ ਬੰਨੇ ਅਸੀਂ ਤੁਰੇ ਜਾਂਦੇ ਹਾਂ ਤੇ ਨਾਲ ਹੀ ਨਾਲ ਆਪਣਾ ਨਾਲਾ ਬਣਾਈ ਜਾਂਦੇ ਹਾਂ। ਸੋ ਇਹ ਮੱਡ ਪੰਪ ਜਿਹੜਾ ਵਾ, ਮੇਰੀ ਵੈਸੇ ਨਿੱਜੀ ਰਾਏ ਵੀ ਆ ਕਿ ਇਹ ਹਰ ਪੰਚਾਇਤ ਦੇ ਕੋਲੇ ਉਹਦੀ ਪ੍ਰਾਪਰਟੀ ਦੇ ਵਿੱਚ ਜਿਹੜਾ ਵਾ ਉਹ ਹੋਣਾ ਬਹੁਤ ਜ਼ਰੂਰੀ ਹੈ। ਪਿੱਛੇ ਜਿਹੇ ਜਿਹੜੇ ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਸ ਵੇਲੇ ਦੇ ਜਿਹੜੇ ਪੰਚਾਇਤੀ ਰਾਜ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਉਹਨਾਂ ਦੇ ਨਾਲ ਇੱਕ ਸ਼ਾਰਟ ਜਿਹੀ ਮੁਲਾਕਾਤ ਹੁੰਦੀ ਹੈ, ਤਾਂ ਉਦੋਂ ਉਹਨਾਂ ਦੇ ਵੱਲੋਂ ਸਾਨੂੰ ਸਵਾਲ ਕੀਤਾ ਜਾਂਦਾ ਵੀ ਤੁਸੀਂ ਆਪਣੇ ਪਿੰਡ ਦੇ ਛੱਪੜਾਂ ਨੂੰ ਜਿਹੜਾ ਵਾ ਉਹ ਸਾਫ਼ ਕਿਵੇਂ ਕਰਦੇ ਹੋ? ਤਾਂ ਉਦੋਂ ਅਸੀਂ ਉਹਨਾਂ ਨੂੰ ਇਹ ਦੱਸਿਆ ਸੀ ਵੀ ਇਸ ਤਰੀਕੇ ਨਾਲ ਅਸੀਂ ਇਹ ਪੰਪ ਦੀ ਜਿਹੜੀ ਵਰਤੋਂ ਕਰਦੇ ਹਾਂ। ਉਹਨਾਂ ਨੇ ਜਦੋਂ ਵੀਡੀਓ ਦੇਖੀ ਤਾਂ ਉਸ ਤੋਂ ਬਾਅਦ ਉਹਨਾਂ ਨੇ ਸਾਰੇ ਜਿੰਨੇ ਵੀ DDPO ਸੀ, ਜਿੰਨੇ ਵੀ ADC ਸੀ, ਸਾਰਿਆਂ ਨੂੰ ਨਿਰਦੇਸ਼ ਵੀ ਦਿੱਤੇ ਸੀ ਕਿ ਸਾਰੀਆਂ ਪੰਚਾਇਤਾਂ ਦੇ ਵਿੱਚ ਇਹ ਪੰਪ ਜਿਹੜੇ ਆ ਉਹ ਮੁਹੱਈਆ ਕਰਵਾਏ ਜਾਣ। ਪਰ ਉਹਦੇ ਤੋਂ ਬਾਅਦ ਮੇਰੇ ਖਿਆਲ ਨਾਲ ਸ਼ਾਇਦ ਬਾਹਲਾ ਕੋਈ ਅਸਰ ਨਹੀਂ ਹੋਇਆ। ਸਾਰੀਆਂ ਪੰਚਾਇਤਾਂ ਤੱਕ ਇਹ ਚੀਜ਼ਾਂ ਜਿਹੜੀਆਂ ਉਹ ਨਹੀਂ ਪੁੱਜਦੀਆਂ ਹੋਈਆਂ, ਨਹੀਂ ਖਰੀਦ ਕੇ ਦੇਣ ਲਈ ਜਿਹੜਾ ਵਾ ਬਾਹਲਾ ਸਿਸਟਮ ਜਿਹੜਾ ਸਾਡਾ ਨਿਜ਼ਾਮ ਆ ਉਹ ਬਾਹਲਾ ਕੋਈ ਕਾਮਯਾਬ ਨਹੀਂ ਹੋਇਆ। ਪਰ ਮੇਰਾ ਮੰਨਣਾ ਵਾ ਕਿ ਬਹੁਤ ਜ਼ਰੂਰੀ ਆ। ਸੋ ਸਾਡੀ ਪੰਚਾਇਤ ਦੇ ਵੱਲੋਂ ਕੁਝ ਦਿਨ ਪਹਿਲਾਂ ਉਹਨੂੰ ਪਰਚੇਜ ਵੀ ਕੀਤਾ ਗਿਆ। ਪਰਚੇਜ ਕਰਨ ਤੋਂ ਬਾਅਦ ਅੱਜ ਸਾਡਾ ਉਹ ਪੰਪ ਜਿਹੜਾ ਉਹ ਚੱਲ ਰਿਹਾ। ਸਾਡਾ ਪੰਪ ਜਿਹੜਾ ਵਾ ਉਹ ਇੱਥੋਂ ਛੱਪੜ ਦੇ ਵਿੱਚੋਂ ਪਾਣੀ ਕੱਢ ਕੇ ਗਰਾਊਂਡ ਜਿਹੜੀ ਆ ਲਾਗੇ, ਗਰਾਊਂਡ ਨੂੰ ਅਸੀਂ ਵਾਹ ਕੇ ਸੈੱਟ ਕਰਨਾ ਚਾਹੁੰਦੇ ਹਾਂ, ਉਹਦੀ ਲੈਵਲਿੰਗ ਕਰਨਾ ਚਾਹੁੰਦੇ, ਪਰ ਉਹ ਬਹੁਤ ਸਖਤ ਹੀ ਥਾਂ, ਤਾਂ ਕਰਕੇ ਇੱਧਰੋਂ ਪਾਣੀ ਚੱਕ ਕੇ ਛੱਪੜ ਦੇ ਵਿੱਚੋਂ ਸਾਰਾ ਗਰਾਊਂਡ ਦੇ ਵਿੱਚ ਹੁਣ ਜਿਹੜਾ ਉਹ ਟਰਾਂਸਫਰ ਸਾਡੇ ਵੱਲੋਂ ਕੀਤਾ ਜਾ ਰਿਹਾ। ਇਹਦੇ ਨਾਲ ਸਾਡੇ ਪਿੰਡ ਦੇ ਵਿੱਚ ਇੱਕ ਪੰਥ ਦੋ ਕਾਜ ਵਾਲੀ ਕਹਾਣੀ ਜਿਹੜੀ ਆ ਉਹ ਬਣੇਗੀ। ਇੱਕ ਤਾਂ ਸਾਡਾ ਛੱਪੜ ਜਿਹੜਾ ਉਹ ਖਾਲੀ ਹੋ ਜਾਏਗਾ, ਉਹਦੀ ਅਸੀਂ ਰੈਨੋਵੇਸ਼ਨ ਕਰਨ ਲੱਗ ਪਾਂਗੇ, ਤੇ ਦੂਸਰਾ ਸਾਡਾ ਗਰਾਊਂਡ ਦੇ ਵਿੱਚ ਜਿਹੜਾ ਉਹ ਪਲਿਆਈ ਦੇ ਤੌਰ ਤੇ ਬਾਅਦ 'ਚ ਉਹਨੂੰ ਵਾਹ ਕੇ ਅਸੀਂ ਸੈੱਟ ਜਿਹੜਾ ਉਹ ਕਰਨ ਦੇ ਯੋਗ ਜਿਹੜੀ ਹੈ ਸਾਡੀ ਗਰਾਊਂਡ ਜਿਹੜੀ ਹੋ ਜਾਏਗੀ। ਸੋ ਜਿਹੜਾ ਇਹ ਵਾਲਾ ਪੰਪ ਆ, ਸਾਰੀਆਂ ਪੰਚਾਇਤਾਂ ਜ਼ਰੂਰ ਖਰੀਦਣ। ਮੇਰੀ ਵੈਸੇ ਨਿੱਜੀ ਸੁਜੈਸ਼ਨ ਆ ਤੁਹਾਨੂੰ ਸਾਰਿਆਂ ਨੂੰ। ਇਹਦੇ ਨਾਲ ਤੁਹਾਡੇ ਸਮੇਂ ਦੀ, ਪੈਸੇ ਦੀ, ਤੁਹਾਡੀ ਐਨਰਜੀ ਦੀ ਜਿਹੜੀ ਆ ਉਹ ਵੇਸਟੇਜ ਜਿਹੜੀ ਆ ਉਹ ਨਹੀਂ ਹੋਏਗੀ। ਸੋ ਅੱਜ ਲਈ ਇੰਨਾ ਹੀ, ਫਿਰ ਮਿਲਦੇ ਹਾਂ ਅਗਲੇ ਐਪੀਸੋਡ ਦੇ ਵਿੱਚ ਕਿਸੇ ਨਾ ਕਿਸੇ ਹੋਰ ਤੁਹਾਨੂੰ ਜਿਹੜੀ ਰਾਏ ਸ਼ੁਮਾਰੀ ਲਈ ਮਿਲਦੇ ਹਾਂ। ਸੋ ਉਦੋਂ ਤੱਕ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।